ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਜੋ ਮੈਂ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਸਾਡੇ ਪਰਦੇਸੀ ਵੀਰਾਂ ਲਈ ਗੀਤ ਹੈ ਕਿ ਉਹਨਾਂ ਦੀ ਮਾਂ, ਉਹਨਾਂ ਦੇ ਬਾਪ, ਉਹਨਾਂ ਦੇ ਭੈਣ ਭਰਾ ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਘਰ ਵਿੱਚ ਆਉਣ ਲਈ ਤਰਲੇ ਪਾਉਂਦੇ ਹਨ। ਸੋ ਸੁਣੋ ਜੀ ਇਸ ਗੀਤ ਰਾਹੀਂ। ਹੰਝੂਆਂ ਨਾਲ ਲਿਖ ਚਿੱਠੀ ਤੇਰੇ ਵੱਲ ਪਾਈ ਵੇ, ਪੜ੍ਹਦੇ ਹੀ ਸਾਰ ਪੁੱਤ ਘਰ ਮੁੜ ਆਈ ਵੇ। ਬੁੱਢੇ ਤੇਰੇ ਮਾਪਿਆਂ ਦਾ ਤੇਰੇ ਤੋਂ ਬਗੈਰ ਦੱਸ ਕੌਣ ਬਣੂ ਸਿਰ ਦਾ ਤਾਜ ਵੇ। ਲੋਕਾਂ ਦੇ ਤਾਂ ਪੁੱਤ ਨਿੱਤ ਵਤਨਾਂ ਨੂੰ ਆਉਂਦੇ, ਤੇਰਾ ਉੱਡਦਾ ਨਾ ਚੰਦਰਾ ਜਹਾਜ਼ ਵੇ, ਤੇਰਾ ਉੱਡਦਾ ਨਾ ਚੰਦਰਾ ਜਹਾਜ਼ ਵੇ। ਮਾਂ ਦਾ ਤੂੰ ਚੰਨ ਤਾਰਾ, ਤੱਤੀ ਰੇਤ ਕੜਾਹੀਆਂ ਦੀ, ਹੋ ਦੂਰ ਨਾ ਜਾਈਂ ਪੁੱਤਰਾ, ਨਹੀਂਓ ਲੋੜ ਕਮਾਈਆਂ ਦੀ। ਵੇ ਦੂਰ ਨਾ ਜਾਈਂ ਪੁੱਤਰਾ, ਨਹੀਂਓ ਲੋੜ ਕਮਾਈਆਂ ਦੀ। ਮਾਂ ਦਾ ਤੂੰ ਚੰਨ ਤਾਰਾ, ਚਿੱਟੇ ਰੰਗ ਨੇ ਖੇਸਾਂ ਦੇ, ਦੇਸ਼ ਨਾ ਛੱਡੀਂ ਪੁੱਤਰਾ, ਬੜੇ ਦੁੱਖ ਪਰਦੇਸਾਂ ਦੇ। ਹੋ ਦੇਸ਼ ਨਾ ਛੱਡੀਂ ਪੁੱਤਰਾ, ਬੜੇ ਦੁੱਖ ਪਰਦੇਸਾਂ ਦੇ। ਮਾਂ ਦਾ ਤੂੰ ਚੰਨ ਤਾਰਾ, ਮਾਂ ਦੀ ਅਰਦਾਸ ਪੁੱਤਰਾ ਵੇ, ਵਾਸਤਾ ਈ ਰੱਬ ਦਾ ਵੇ, ਪਰਦੇਸ ਨਾ ਜਾ ਪੁੱਤਰਾ ਵੇ। ਵਾਸਤਾ ਈ ਰੱਬ ਦਾ ਵੇ, ਪਰਦੇਸ ਨਾ ਜਾ ਪੁੱਤਰਾ ਵੇ। ਮਾਂ ਦਾ ਤੂੰ ਚੰਨ ਤਾਰਾ, ਕੋਈ ਕੁੰਡੇ ਕੜਾਹੀਆਂ ਦੇ। ਮਾਂ ਦਾ ਤੂੰ ਚੰਨ ਤਾਰਾ, ਕੋਈ ਕੁੰਡੇ ਕੜਾਹੀਆਂ ਦੇ। ਪੁੱਤ ਹੀ ਜੇ ਦੂਰ ਹੋ ਗਏ ਵੇ ਕੀ ਫਾਇਦੇ ਕਮਾਈਆਂ ਦੇ। ਪੁੱਤ ਹੀ ਜੇ ਦੂਰ ਹੋ ਗਏ ਵੇ ਕੀ ਫਾਇਦੇ ਕਮਾਈਆਂ ਦੇ। ਮਾਂ ਦਾ ਤੂੰ ਚੰਨ ਤਾਰਾ, ਇੱਕ ਮਾਂ ਦੀਆਂ ਅਰਜ਼ਾਂ ਨੇ। ਮਾਂ ਦਾ ਤੂੰ ਚੰਨ ਤਾਰਾ, ਇੱਕ ਮਾਂ ਦੀਆਂ ਅਰਜ਼ਾਂ ਨੇ। ਪੁੱਤਰ ਜੁਦਾ ਕੀਤੇ ਜਹਾਜਾਂ ਦੀਆਂ ਗਰਜਾਂ ਨੇ। ਪੁੱਤਰ ਜੁਦਾ ਕੀਤੇ ਜਹਾਜਾਂ ਦੀਆਂ ਗਰਜਾਂ ਨੇ। ਮਾਂ ਦਾ ਤੂੰ ਚੰਨ ਤਾਰਾ, ਕਣਕਾਂ ਦੀਆਂ ਬੱਲੀਆਂ ਨੇ। ਮਾਂ ਦਾ ਤੂੰ ਚੰਨ ਤਾਰਾ, ਕਣਕਾਂ ਦੀਆਂ ਬੱਲੀਆਂ ਨੇ। ਪੁੱਤ ਪਰਦੇਸ ਤੋਰ ਕੇ ਰਾਹਾਂ ਮਾਵਾਂ ਨੇ ਮੱਲੀਆਂ ਨੇ। ਹਾਏ ਪੁੱਤ ਪਰਦੇਸ ਤੋਰ ਕੇ ਰਾਹਾਂ ਮਾਵਾਂ ਨੇ ਮੱਲੀਆਂ ਨੇ। ਉਮੀਦ ਕਰਦੀ ਹਾਂ ਕਿ ਇਹ ਗੀਤ, ਇਹ ਲੋਕ ਗੀਤ, ਟੱਪੇ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਧੰਨਵਾਦ।